ਇੱਧਰ ਆਪਾਂ ਨਾ ਪਹਿਲਾਂ ਦੁੱਧ ਰੱਖ ਲੈਂਦੇ ਹਾਂ ਤੇ ਨਾਲ ਆਪਾਂ ਇੱਧਰ ਸਬਜ਼ੀ ਧਰ ਲੈਂਦੇ ਹਾਂ। ਨਾਲ ਨਾ ਥੋੜ੍ਹਾ ਜੀਰਾ ਪਾ ਕੇ ਨਾ ਇੱਕ ਅੱਧਾ ਆਪਾਂ ਤੇਜ਼ ਪੱਤਾ ਪਾਵਾਂਗੇ। ਤੇਜ਼ ਪੱਤਾ ਜ਼ਿਆਦਾ ਵੱਡਾ ਥੋੜ੍ਹਾ ਜਿਹਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾਈ ਆ, ਇਹ ਭੁੰਨ ਲੈਂਦੇ ਆ। ਦੁੱਧ ਤੇ ਨਾ ਥੋੜ੍ਹਾ ਜਿਹਾ ਢੱਕਣ ਰੱਖ ਦਿੰਦੇ, ਜਲਦੀ ਥੋੜ੍ਹਾ ਜਿਹਾ ਗਰਮ ਹੋ ਜਾਊਗਾ। ਇੱਧਰ ਆਪਾਂ ਨਾ ਭਿੰਡੀਆਂ ਦੇ ਦਾਣੇ ਕੱਢ ਲਏ, ਕੱਚੇ ਕੱਚੇ ਆ, ਰਾਤੀ ਨਾ ਮੈਂ ਕੱਢ ਕੇ ਰੱਖ ਲਏ ਸੀਗੇ। ਇਹ ਬਹੁਤ ਟੇਸਟੀ ਸਬਜ਼ੀ ਬਣਦੀ ਆ। ਜ਼ਿਆਦਾ ਪੱਕੀਆਂ ਭਿੰਡੀਆਂ ਨਹੀਂ ਹੋਣੀਆਂ ਚਾਹੀਦੀਆਂ, ਥੋੜ੍ਹੇ ਜਿਹੇ ਕੱਚੇ ਕੱਚੇ ਜਿਹੇ ਦਾਣੇ ਹੋਣ, ਉਹਦੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਲਓ ਜੀ, ਆਪਣੇ ਨਾ ਪਿਆਜ਼ ਭੁੰਨੇ ਗਏ ਤੇ ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਪਾਵਾਂਗੇ। ਇਹ 'ਚ ਮਸਾਲਾ ਨਹੀਂ ਪਾਉਂਦੇ, ਮਸਾਲੇ ਨਾਲ ਨਾ ਇਹਦਾ ਸਬਜ਼ੀ ਦਾ ਟੇਸਟ ਨਹੀਂ ਕੀ ਨਾਮ ਕਲਰ ਨਹੀਂ ਸੋਹਣਾ ਹੁੰਦਾ ਗਾ, ਕਾਲਾ ਜਿਹਾ ਹੋ ਜਾਂਦਾ। ਇੱਕ ਤੋਂ ਦੋ ਮਿੰਟ ਨਾ ਆਪਾਂ ਪਹਿਲਾਂ ਇਹਨੂੰ ਢੱਕ ਕੇ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਦਾਣੇ ਪਾਵਾਂਗੇ। ਆਪਣੇ ਚੰਗੀ ਤਰ੍ਹਾਂ ਇਹਦੇ ਵਿੱਚ ਮਸਾਲੇ ਭੁੰਨੇ ਗਏ ਆ। ਹੁਣ ਆਪਾਂ ਇਹਦੇ ਵਿੱਚ ਭਿੰਡੀਆਂ ਦੇ ਦਾਣੇ ਪਾ ਦਿੰਨੇ ਹਾਂ। ਹੁਣ ਜਿੰਨੀ ਕੁ ਤੁਸੀਂ ਇਹਦੇ ਵਿੱਚ ਤਰੀ ਰੱਖਣੀ ਆ, ਉਨਾ ਕੁ ਥੋੜ੍ਹਾ ਪਾਣੀ ਪਾ ਲਓ, ਕਿਉਂਕਿ ਆਪਾਂ ਇਹਦੇ ਵਿੱਚ ਬਾਅਦ 'ਚ ਦੁੱਧ ਤੇ ਥੋੜ੍ਹੀ ਜਿਹੀ ਮਲਾਈ ਪਾਵਾਂਗੇ। ਬਸ ਓਨਾ ਕੁ ਪਾਣੀ ਪਾਉਣਾ ਜਿਹਦੇ ਨਾਲ ਕਿ ਇਹ ਰਿੱਝ ਜਾਣ। ਇੱਧਰ ਆਪਾਂ ਆਪਣਾ ਦੁੱਧ ਵੀ ਲੈਂਦੇ, ਹੁਣ ਦੁੱਧ ਵੀ ਲਾ ਦਿਆਂਗੇ।
ਇੱਧਰ ਆਪਾਂ ਨਾ ਨਾਲ ਦੀ ਨਾਲ ਆਟਾ ਗੁੰਨ ਲੈਂਦੇ ਆ, ਸਾਰਾ ਕੰਮ ਨਾਲ ਦੀ ਨਾਲ ਹੀ ਹੋ ਜਾਊਗਾ। ਰਾਤ ਨਾ ਸਾਡੇ ਮੀਂਹ ਪਿਆ ਸੀਗਾ, ਸਾਡੇ ਵੀ ਪੈ ਗਿਆ ਥੋੜ੍ਹਾ ਘਣਾ ਮੀਂਹ। ਮੀਂਹ ਤਾਂ ਪੈ ਗਿਆ ਥੋੜ੍ਹਾ ਜਿਹਾ ਤੇ ਗਰਮੀ ਬਹੁਤ ਹੋ ਗਈ। ਇੱਧਰ ਆਪਾਂ ਆਟਾ ਗੁੰਨ ਕੇ ਰੱਖਤਾ ਤੇ ਆਪਣਾ ਦੁੱਧ ਵੀ ਉਬਾਲ ਆ ਗਿਆ, ਇਹਨੂੰ ਬੰਦ ਕਰ ਦਿੰਦੇ ਹਾਂ ਤੇ ਉਤਾਰ ਕੇ ਰੱਖ ਦਿੰਦੇ ਹਾਂ। ਥੋੜ੍ਹਾ ਜਿਹਾ ਸੇਕ ਲੱਗਣ ਵਾਲਾ ਹੋਰ, ਇਹਨੂੰ ਆਪਾਂ ਇੱਧਰ ਕਰ ਦਿੰਦੇ ਇੱਥੇ। ਇੱਧਰ ਆਪਾਂ ਤਵਾ ਰੱਖ ਲਾਂਗੇ। ਲਓ ਜੀ, ਆਪਾਂ ਦੇਖਦੇ ਹਾਂ, ਆਪਣੀ ਸਬਜ਼ੀ ਬਣ ਗਈ। ਬਿਲਕੁਲ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਇੰਨਾ ਕੁ ਆਪਾਂ ਇਹਦੇ ਵਿੱਚ ਰਸ ਮਿਸਾ ਜਿਹਾ ਰੱਖਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਜਿਹੜੀ ਮਲਾਈ ਆ, ਆਪਾਂ ਇਹਦੇ ਵਿੱਚ ਚਾਰ ਚਮਚ ਆਹ ਵਾਲੇ ਮਲਾਈ ਦੇ ਲਏ ਆ ਤੇ ਥੋੜ੍ਹਾ ਜਿਹਾ ਵਿੱਚ ਇਹਦੇ ਦੁੱਧ ਪਾਇਆ। ਜੇ ਤੁਸੀਂ ਮਲਾਈ ਨਹੀਂ ਪਾਉਣੀ ਤਾਂ ਫਿਰ ਤੁਸੀਂ ਇੱਕ ਕੌਲੀ ਦੁੱਧ ਦੀ ਪਾ ਸਕਦੇ ਆ। ਆਪਾਂ ਮਲਾਈ ਪਾਈ ਆ, ਮਲਾਈ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਦਿਆਂਗੇ। ਤੇ ਹੁਣ ਆਪਾਂ ਇਹਦੇ ਉੱਤੇ ਧਨੀਆ ਪਾ ਦਿੰਨੇ ਆ। ਇਹ ਆਪਣੇ ਕੋਲੇ ਸੁੱਕੇ ਵਾਲਾ ਧਨੀਆ। ਗੈਸ ਆਪਾਂ ਕਰ ਦਿੰਨੇ ਆ ਬੰਦ। ਇੱਧਰ ਆਪਾਂ ਤਵਾ ਰੱਖ ਲਿਆ ਤੇ ਰੋਟੀ ਆਪਾਂ ਤਿਆਰ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਗਰਮੀ ਹੋ ਗਈ।
ਇਸੇ ਤਰ੍ਹਾਂ ਹੀ ਹੈ ਨਾ ਆਪਾਂ ਸਾਰੇ ਫੁਲਕੇ ਲਾ ਲਾਂਗੇ। ਆਪਾਂ ਸਾਰੇ ਫੁਲਕੇ ਤਿਆਰ ਕਰ ਲਏ, ਅੱਠ ਨੌ ਫੁਲਕੇ ਲਾਉਣੇ ਸੀ ਆਪਾਂ ਤਾਂ। ਤੇ ਹੁਣ ਆਪਾਂ ਬੱਚਿਆਂ ਨੂੰ ਨਾ ਰੋਟੀ ਪਾ ਕੇ ਦੇ ਦਿੰਦੇ ਹਾਂ। ਬਸ ਇੱਕ ਰਹਿ ਗਈ ਬਸ ਇਹ। ਹੁਣ ਆਪਾਂ ਨਾ ਚਾਹ ਬਣਾਉਂਦੇ ਆ, ਇਧਰ ਗੈਸ ਚਲਾ ਲੈਂਦੇ ਆ। ਪਹਿਲਾਂ ਆਪਾਂ ਲੌਂਗ ਇਲਾਇਚੀ ਕੁੱਟ ਕੇ ਪਾ ਦਿੰਦੇ ਹਾਂ। ਥੋੜ੍ਹੀ ਜਿਹੀ ਸੌਂਫ, ਇਹ ਥੋੜ੍ਹੇ ਚਾਰ ਪੰਜ ਪੱਤੇ ਨਾ ਆਪਾਂ ਇਹ ਵਾਲੇ ਗੁਲਾਬ ਦੀਆਂ ਪੰਖੜੀਆਂ, ਮਿੱਠੇ ਗੁਲਾਬ ਦੀਆਂ, ਇਹ ਵਿੱਚ ਪਾ ਦਿੰਦੇ ਹਾਂ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਚਾਹ ਦੀ। ਇੱਧਰ ਆਪਾਂ ਪੱਤੀ ਪਾ ਦਿੰਦੇ ਹਾਂ। ਨਾਲ ਹੀ ਆਪਾਂ ਇਹਦੇ 'ਚ ਚੀਨੀ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਢੱਕ ਦਿੰਦੇ ਹਾਂ। ਚਾਹ ਆਪਣੀ ਉਬਲ ਗਈ, ਦੁੱਧ ਪਾ ਦਿੰਦੇ ਹਾਂ।
ਚਾਹ ਨੂੰ ਉਬਾਲਾ ਆ ਗਿਆ, ਆਪਾਂ ਕਰ ਦਿੰਦੇ ਬੰਦ ਤੇ ਚਾਹ ਪੁਣ ਲੈਂਦੇ ਹਾਂ। ਲਓ ਜੀ, ਆਪਣੀ ਚਾਹ ਬਣ ਕੇ ਹੋ ਗਈ ਤਿਆਰ ਤੇ ਆਪਾਂ ਨਾ ਹੁਣ ਬੱਚਿਆਂ ਨੂੰ ਚਾਹ ਦੇ ਕੇ ਆਉਂਦੇ ਆ ਤੇ ਨਾਲ ਆਪਾਂ ਨਾ ਰਸ ਰੱਖ ਲਏ, ਬੱਚੇ ਖਾ ਲੈਣਗੇ। ਲਓ ਜੀ, ਆਪਾਂ ਨਾ ਇੱਧਰ ਆ ਜਿਹੜੀਆਂ ਖੱਖੜੀਆਂ ਲਈਆਂ ਸੀ, ਸਬਜ਼ੀ ਲਈ ਆ ਨਾ ਦੁਪਹਿਰ ਦੇ ਟਾਈਮ, ਤੇ ਉਹ ਨਾ ਮੈਂ ਧੋ ਲੈਂਦੀ ਹੁੰਦੀ ਆ। ਧੋ ਕੇ ਤੇ ਉਸ ਤੋਂ ਬਾਅਦ ਮੈਂ ਨਾ ਇਹਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਇਹ ਆਪਾਂ ਘਿਓ ਤੋਰੀਆਂ ਲਈਆਂ ਸੀਗੀਆਂ। ਇਹ ਨਾ ਸਾਡੇ ਇੱਥੇ ਜਿਹੜਾ ਭਾਈ ਵੇਚ ਕੇ ਜਾਂਦਾ ਸਬਜ਼ੀ, ਉਹ ਇੱਥੋਂ ਖੇਤ ਦੀ ਹੀ ਲੈ ਕੇ ਆਉਂਦਾ ਪਿੰਡ ਚੋਂ, ਤੇ ਸਬਜ਼ੀ ਵਧੀਆ ਹੁੰਦੀ। ਫਿਰ ਨਾ ਮੈਂ ਇਕੱਠੀ ਦੋ ਤਿੰਨ ਦਿਨਾਂ ਦੀ ਲੈ ਲੈਂਦੀ ਹਾਂ। ਖੱਖੜੀਆਂ ਬਹੁਤ ਵਧੀਆ ਹੁੰਦੀਆਂ। ਬਸ ਹੁਣ ਤਾਂ ਥੋੜ੍ਹੇ ਚਿਰ ਤੱਕ ਮੇਰੇ ਖਿਆਲ ਖੱਖੜੀਆਂ ਵੀ ਖਤਮ ਹੋ ਜਾਣਗੀਆਂ, ਝੋਨੇ ਲੱਗਣ ਲੱਗ ਜਾਣਗੇ। ਤੇ ਇਹਨਾਂ ਨੂੰ ਫਿਰ ਮੈਂ ਧੋ ਸਵਾਰ ਕੇ ਚੰਗੀ ਤਰ੍ਹਾਂ ਫਿਰ ਹੀ ਮੈਂ ਇਹਨੂੰ ਉਹਦੇ ਵਿੱਚ ਰੱਖਦੀ ਹਾਂ, ਫਰਿੱਜ ਦੇ ਵਿੱਚ, ਕਿਉਂਕਿ ਜੋ ਵੀ ਇਹਦੇ ਕੈਮੀਕਲ ਵਗੈਰਾ ਹੁੰਦੇ ਆ ਜਾਂ ਕੋਈ ਮਿੱਟੀ ਘੱਟੀ ਹੁੰਦਾ ਨਾ, ਉਹ ਸਾਰਾ ਨਿਕਲ ਜਾਂਦਾ ਇਹਦੇ ਵਿੱਚੋਂ। ਤੇ ਆਪਾਂ ਨੂੰ ਵੀ ਫਿਰ ਐਂ ਵਧੀਆ ਹੁੰਦਾ ਕਿ ਆਪਣਾ ਸਾਫ਼ ਸੁਥਰੀ ਰਹਿੰਦੀ ਆ ਫਰਿੱਜ। ਤੇ ਆਪਾਂ ਇਵੇਂ ਮੇਰੀ ਆਦਤ ਹੀ ਆ, ਕੋਈ ਵੀ ਚੀਜ਼ ਲੈ ਕੇ ਆਂਦੀ ਆ, ਸਬਜ਼ੀ ਲਿਆਂਦੀ ਜਾਂ ਕੋਈ ਫਲ ਫਰੂਟ, ਸਾਰਾ ਕੁਛ ਆਪਾਂ ਧੋ ਕੇ ਹੀ ਰੱਖਦੇ ਹਾਂ ਫਰਿੱਜ ਦੇ ਵਿੱਚ। ਉਂਝ ਮੈਂ ਕਦੇ ਨਹੀਂ ਰੱਖਿਆ ਹੈਗਾ। ਤੇ ਉਸ ਤੋਂ ਬਾਅਦ ਜਦੋਂ ਆਪਾਂ ਧਰਨੀ ਹੁੰਦੀ ਹੈ ਸਬਜ਼ੀ, ਆਪਾਂ ਉਦੋਂ ਵੀ ਉਦੋਂ ਵੀ ਆਪਾਂ ਨਾ ਇਹਨੂੰ ਦੁਬਾਰੇ ਧੋ ਲੈਂਦੇ ਹੁੰਦੇ ਆ। ਚਾਹ ਉਬਲਦੀ ਆ ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਦੁੱਧ। ਦੋ ਕੁ ਕੱਪ ਹੀ ਬਣਾਈ ਹੈ ਚਾਹ, ਘਰੇ ਕੋਈ ਆਇਆ ਸੀਗਾ ਤੇ ਮੈਂ ਕਿਹਾ ਬਣਾ ਹੀ ਦੇਵਾਂ ਚਾਹ। ਲਓ ਜੀ, ਆਪਾਂ ਨਾ ਇੱਧਰ ਬੇਟਾ ਸਮੋਸੇ ਲੈ ਕੇ ਆਇਆ ਸੀ, ਚਟਨੀ ਪਾਤੀ, ਨਾਲ ਚਾਹ ਦੇ ਕੱਪ ਆ, ਤੇ ਆਪਾਂ ਹੁਣ ਉਹਨਾਂ ਨੂੰ ਚਾਹ ਦਿੰਨੇ ਆ।